Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਇੱਕ ਲਿਸਟ ਜਾਰੀ ਕੀਤੀ ਗਈ ਆ। ਮਾਰਕੀਟ ਕਮੇਟੀ ਦੇ 88 ਜਿਹੜੇ ਚੇਅਰਮੈਨ ਆ, ਉਹ ਨਵੇਂ ਲਾਏ ਗਏ ਆ। ਤੇ ਫਿਲੌਰ ਹਲਕੇ ਦੀ ਜੇ ਗੱਲ ਕਰੀਏ, ਫਿਲੌਰ ਹਲਕੇ ਦੇ ਵਿੱਚ ਮਾਰਕੀਟ ਕਮੇਟੀ ਫਿਲੌਰ ਦੇ ਜਿਹੜੇ ਚੇਅਰਮੈਨ ਸੀਗੇ, ਰੋਸ਼ਨ ਲਾਲ ਰੋਸ਼ੀ ਸੀਗੇ। ਰੋਸ਼ਨ ਲਾਲ ਰੋਸ਼ੀ ਨੂੰ ਬਦਲ ਕੇ ਅੱਜ ਜਿਹੜਾ ਆ ਸੁਖਦੀਪ ਸਿੰਘ ਅੱਪਰਾ ਨੂੰ ਜਿਹੜਾ ਆ ਚੇਅਰਮੈਨ ਨਿਯੁਕਤ ਕੀਤਾ ਗਿਆ। ਸੁਖਦੀਪ ਸਿੰਘ ਅੱਪਰਾ ਜੀ ਸਾਡੇ ਨਾਲ ਨੇ, ਪੁਰਾਣੇ ਟਕਸਾਲੀ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਅਤੇ ਸ਼ੁਰੂ ਤੋਂ ਜਿਹੜੇ ਪਾਰਟੀ ਨਾਲ ਜੁੜੇ ਹੋਏ ਆ। ਸੁਖਦੀਪ ਜੀ, ਸਭ ਤੋਂ ਪਹਿਲਾਂ ਤੁਹਾਨੂੰ ਚੇਅਰਮੈਨ ਬਣਨ ਦੀਆਂ ਬਹੁਤ ਮੁਬਾਰਕਾਂ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Chetna Channel ਦੇ ਸਾਰੇ ਦਰਸ਼ਕਾਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਤੇ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਹਰਚੰਦ ਸਿੰਘ ਬਰਸਟ ਜੀ ਤੇ ਸਾਡੇ ਹਲਕੇ ਦੀ ਸ਼ਾਨ ਸ਼੍ਰੀ ਪ੍ਰੇਮ ਕੁਮਾਰ ਜੀ। ਇਹਨਾਂ ਸਾਰਿਆਂ ਨੇ ਤੇ ਨਾਲ ਸਾਡੇ ਮੇਰੇ ਕਲੀਗ, ਮੇਰੇ ਦੋਸਤ, ਮੇਰੇ ਸਾਥੀ ਜਿਹੜੇ ਅਸੀਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਨੂੰ ਲੈ ਕੇ ਤੁਰੇ ਸੀਗੇ, ਉਹ ਕਿਤੇ ਨਾ ਕਿਤੇ ਇਸ ਵੇਲੇ ਵਧੀਆ ਅਹੁਦਿਆਂ ਤੇ ਬੈਠੇ ਆ ਤੇ ਉਹਨਾਂ ਸਾਰੇ ਦੋਸਤਾਂ ਦਾ, ਮਿੱਤਰਾਂ ਦਾ ਬੜਾ ਵੱਡਾ ਯੋਗਦਾਨ ਹੈ ਜੀ ਮੈਨੂੰ ਇਹ ਸਾਰੀ ਜ਼ਿੰਮੇਵਾਰੀ ਦੇਣ ਦਾ। ਤੇ ਮੈਂ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਨਾਚੀਜ਼ ਨੂੰ ਇਹ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਸੌਂਪੀ।
ਤੁਹਾਨੂੰ ਰਾਤੀ ਮੈਂ ਕਾਲ ਕੀਤੀ ਆ ਤੇ ਤੁਹਾਨੂੰ ਪਤਾ ਸੀਗਾ ਉਸ ਵੇਲੇ ਤੁਸੀਂ ਚੇਅਰਮੈਨ ਬਣ ਗਏ?
ਨਹੀਂ, ਮੈਨੂੰ ਨਹੀਂ ਸੀ ਪਤਾ। ਸਭ ਤੋਂ ਪਹਿਲਾਂ ਤੁਹਾਡੀ ਕਾਲ ਆਈ, ਫਿਰ ਚਲੋ ਬਾਕੀ ਸੱਜਣਾਂ ਦੀ ਪੂਰੇ ਪੰਜਾਬ ਤੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਹਾਂਜੀ। ਤੇ ਫਿਰ ਮੈਂ ਤਕਰੀਬਨ ਤੁਹਾਡੀ ਪੋਸਟ ਹੀ ਦੇਖੀ, ਫਿਰ ਪਤਾ ਲੱਗਾ ਕਿ ਪਾਰਟੀ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਯਾਨੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਮੰਨੀ ਜਾਂਦੀ ਆ ਤੇ ਉਸ ਦਾ ਜਿਹੜਾ ਸਬੂਤ ਆ ਸੁਖਦੀਪ ਅੱਪਰਾ ਦੇ ਰੂਪ ਵਿੱਚ ਵੀ ਦੇਖਣ ਨੂੰ ਮਿਲਿਆ।
ਨਹੀਂ, ਕੱਲਾ ਸੁਖਦੀਪ ਅੱਪਰਾ ਨਹੀਂ ਜੀ, ਜਿਹੜੀ ਕੱਲ੍ਹ ਵੀ ਲਿਸਟ ਜਾਰੀ ਹੋਈ ਹੈ, ਅੱਜ ਵੀ ਇੱਕ ਲਿਸਟ ਜਾਰੀ ਹੋਈ ਹੈ ਤੇ ਇਸ ਤੋਂ ਪਹਿਲੀਆਂ ਵੀ ਜਿੰਨੀਆਂ ਚੇਅਰਮੈਨੀਆਂ ਰੱਖ ਲਓ ਤੁਸੀਂ, ਹਨਾ, ਤੇ ਉਹ 99% ਜਿਹੜੇ ਆ ਉਹ ਸਾਡੇ ਵਲੰਟੀਅਰ, ਸਾਡੇ ਵਰਕਰ, ਉਹਨਾਂ ਨੂੰ ਉਹ ਜ਼ਿੰਮੇਵਾਰੀਆਂ ਮਾਣ ਜਿਹੜਾ ਉਹ ਪਾਰਟੀ ਨੇ ਬਖਸ਼ਿਆ।
ਤੇ ਤੁਸੀਂ ਪਾਰਟੀ ਨਾਲ ਕਦੋਂ ਤੋਂ ਜੁੜੇ ਹੋਏ ਆ?
ਮੈਂ ਫਾਊਂਡਰ ਮੈਂਬਰ ਹਾਂ ਜੀ। ਪਾਰਟੀ ਨੂੰ ਫਿਲੌਰ ਹਲਕੇ 'ਚ ਸ਼ੁਰੂਆਤੀ ਦੌਰ ਦੇ ਵਿੱਚ ਪਾਰਟੀ ਨੂੰ ਸ਼ੁਰੂ ਕਰਨ ਵਾਲੇ ਆ, ਉਹਨਾਂ ਦੇ ਪੰਜ ਸੱਤ ਲੋਕਾਂ ਦੇ ਵਿੱਚੋਂ ਮੈਂ ਹਾਂ ਜੀ। ਤੇ ਪਹਿਲਾ ਫਿਲੌਰ ਦਾ ਹਲਕਾ ਇੰਚਾਰਜ ਉਹ ਮੈਂ ਹੀ ਸੀਗਾ। ਓਕੇ। ਜੀ।
ਤੇ ਇੱਕ ਤੁਹਾਡੇ ਤੇ ਪਰਚਾ ਵੀ ਹੋਇਆ ਸੀ, ਜਿਹੜਾ ਅੱਜ ਜ਼ਿਕਰ ਵੀ ਇੱਕ ਹੋਇਆ ਪ੍ਰਿੰਸੀਪਲ ਪ੍ਰੇਮ ਕੁਮਾਰ ਉਹਨਾਂ ਨਾਲ ਜਦੋਂ ਤੁਸੀਂ ਵਾਈਟ ਕਰ ਰਹੇ ਸੀਗੇ, ਉਹ ਕੀ ਸੀਗਾ ਮਾਮਲਾ?
ਉਹ ਸੀਗਾ ਜੀ, ਅਸੀਂ ਧਰਨਾ ਲਾ ਰਹੇ ਸੀਗੇ, ਮੁੰਡੀ ਚੋਲੀਆਂ ਪਿੰਡ ਆ ਹਲਕਾ ਸ਼ਾਹਕੋਟ ਦੇ ਵਿੱਚ, ਤੇ ਉੱਥੇ ਪਾਣੀ ਪੀਣ ਵਾਲੇ ਪਾਣੀ ਦੀ ਟੈਂਕੀ ਦੇ ਵਿੱਚ ਨਾ ਜ਼ਹਿਰੀਲੀ ਦਵਾ ਕਿਸੇ ਨੇ ਪਾਤੀ ਸੀ ਤੇ ਦੋ ਲੋਕ ਮਰ ਗਏ ਸੀ ਤੇ ਬਹੁਤ ਸਾਰੇ ਬੱਚੇ ਤੇ ਜਿਹੜੀਆਂ ਔਰਤਾਂ ਬਿਮਾਰ ਹੋ ਗਈਆਂ ਸੀ। ਅਸੀਂ ਧਰਨਾ ਲਾਇਆ ਸੀ ਉਹਨਾਂ ਦੇ ਹੱਕ ਦੇ ਲਈ। ਉਹ ਉਲਟਾ ਕੋਹਾੜ ਸਾਹਿਬ ਸੀਗੇ ਉਦੋਂ, ਉਹ ਕੋਹਾੜ ਸਾਹਿਬ ਨੇ ਡੀਐਸਪੀ ਨੂੰ ਕਹਿ ਕੇ, ਉਸ ਵੇਲੇ ਬਰਾੜ ਸਾਹਿਬ ਸੀਗੇ ਸ਼ਾਇਦ ਡੀਐਸਪੀ ਕੋਈ, ਤੇ ਉਹਨਾਂ ਨੂੰ ਕਹਿ ਕੇ ਸਾਡੇ ਤੇ ਤਸ਼ੱਦਦ ਕੀਤਾ, ਡਾਂਗਾਂ ਚਲਾਈਆਂ ਤੇ ਉਲਟਾ ਪਰਚੇ ਵੀ ਸਾਡੇ ਤੇ ਕਰਤੇ। ਸਾਡੇ 6 ਵਲੰਟੀਅਰ ਤੇ ਪਰਚੇ ਹੋਏ ਸੀ ਤੇ ਬਾਈ ਨੇਮ ਸੁਖਦੀਪ ਸਿੰਘ ਅੱਪਰਾ ਵਰਸਿਸ ਸਟੇਟ, 6 ਸਾਲ ਪਰਚਾ ਜਿਹੜਾ ਸੀ ਲੜਿਆ, ਲੜਾਈ ਲੜੀ, ਪਰ ਉਸ ਪਰਚੇ 'ਚ ਹੈ ਨਹੀਂ ਸੀ, ਸਭ ਝੂਠ ਸੀ, ਤਾਂ ਕੋਰਟ ਨੇ ਸਾਨੂੰ ਬਾਇੱਜ਼ਤ ਬਰੀ ਕਰ
ਤੇ ਮਾਰਕੀਟ ਕਮੇਟੀ ਦੀ ਹੁਣ ਜਿਹੜੀ ਜ਼ਿੰਮੇਵਾਰੀਆਂ ਤੁਹਾਡੇ ਤੇ ਪਈਆਂ ਆ, ਇਸ ਤਰ੍ਹਾਂ ਦੇ ਜਿਹੜੇ ਮਾਰਕੀਟ ਕਮੇਟੀ ਦੇ ਕੰਮ ਹੁੰਦੇ ਆ ਜਿਹੜੇ ਕਿਸਾਨਾਂ ਦੀ ਭਲਾਈ ਦੇ ਤੇ ਹੋਰ ਜਿੱਦਾਂ ਰੋਡ ਬਣਨੇ ਹੁੰਦੇ ਆ ਪਿੰਡਾਂ ਦੇ ਵਿੱਚ, ਤੁਹਾਡੇ ਅੰਡਰ ਕਾਫੀ ਪਿੰਡ ਵੀ ਆਉਂਦੇ ਆ।
ਉਹਦੇ 'ਚ ਇਸ ਤਰ੍ਹਾਂ ਜੀ, ਇੱਕ ਤਾਂ ਜਿਹੜੀ ਮਾਰਕੀਟ ਕਮੇਟੀ ਉਹਦੀ ਰੇਖ ਦੇਖ ਜਦੋਂ ਫਸਲ ਆਉਣੀ ਆ ਤੇ ਜਿਹੜੇ ਕਿਸਾਨ ਆ ਉਹਨਾਂ ਦੀ ਜਿਹੜੀ ਆ ਦੇਖ ਰੇਖ, ਉਸ ਤੋਂ ਬਾਅਦ ਜਿਹੜੀ ਸੜਕਾਂ ਅਧੀਨ ਹੈਗੀਆਂ, ਤਾਂ ਸੜਕਾਂ ਦੇ ਮਾਮਲੇ 'ਚ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇਸ ਵੇਲੇ ਕੁਝ ਸੜਕਾਂ ਦੀ ਹਾਲਤ ਜਿਹੜੀ ਕਾਫੀ ਖਸਤਾ ਆ। ਉਹ ਖਸਤਾ ਇਸ ਕਰਕੇ ਆ ਕਿ ਸਾਡਾ ਲਗਭਗ 82,000 ਕਰੋੜ ਰੁਪਈਆ ਸੈਂਟਰ ਨੇ ਆਰਡੀਐਫ ਦਾ ਰੋਕਿਆ ਹੋਇਆ। ਉਹ ਜਿਹੜਾ ਫੰਡ ਸਾਨੂੰ ਮਿਲ ਗਿਆ ਤਾਂ ਇੰਨਾ ਸਾਨੂੰ ਪਤਾ ਹੈ ਕਿ ਅਸੀਂ ਪੂਰੇ ਪੰਜਾਬ ਦੀਆਂ ਜਿੰਨੀਆਂ ਸੜਕਾਂ ਆ ਉਹ ਇੱਕਦਮ ਅਸੀਂ ਨਵੀਆਂ ਬਣਾ
ਇਹ ਮਾਰਕੀਟ ਕਮੇਟੀ ਫਿਲੌਰ ਦੇ ਵਿੱਚ ਕਿੰਨੇ ਪਿੰਡ ਆਉਂਦੇ ਆ?
ਮੇਰੇ ਹਿਸਾਬ ਦੇ ਨਾਲ ਜੀ 82 ਪਿੰਡ ਆਉਂਦੇ ਜੀ। ਜੀ ਜੀ।
ਤੇ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਹੁਣ ਮੂਹਰੇ ਕਣਕ ਦਾ ਜਿਹੜਾ ਸੀਜ਼ਨ ਆ ਉਹ ਸ਼ੁਰੂ ਹੋਣਾ ਆ ਤੇ ਅਪ੍ਰੈਲ ਵਿੱਚ, ਤੇ ਤੁਸੀਂ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਉਹਨੂੰ ਹੱਲ ਕਰਨ ਲਈ ਕੀ ਪਲੈਨਿੰਗ ਬਣਾਈ ਹੈ?
ਦੇਖੋ, ਹਜੇ ਤਾਂ ਅੱਜ ਮੈਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ ਤੇ ਜੁਆਇਨਿੰਗ ਮੇਰੀ ਮੇਰੇ ਖਿਆਲ ਹੈ ਕਿ ਹੋਰ 15-20 ਦਿਨ ਤੱਕ ਜੁਆਇਨਿੰਗ ਹੋ ਜਾਊਗੀ। ਜਦ ਤੱਕ ਮੇਰੀ ਜੁਆਇਨਿੰਗ ਨਹੀਂ ਹੁੰਦੀ, ਉਦੋਂ ਤੱਕ ਮੈਂ ਕਿਸਾਨਾਂ ਦੇ ਨਾਲ ਪੂਰੇ ਰਾਬਤੇ 'ਚ ਰਹੂੰਗਾ, ਉਹਨਾਂ ਦੀ ਮੁਸ਼ਕਲਾਂ ਸੁਣੂੰਗਾ। ਬਹੁਤ ਸਾਰੇ ਜਿਹੜੇ ਕਿਸਾਨ ਆੜ੍ਹਤੀਏ ਉਹ ਸਾਡੇ ਯਾਰ ਦੋਸਤ ਹੀ ਆ, ਸਾਡੇ ਸੱਜਣ ਮਿੱਤਰ, ਅਸੀਂ ਉਹਨਾਂ ਨਾਲ ਮਿਲਦੇ ਗਿਲਦੇ ਰਹਿੰਦੇ ਆ ਤੇ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਕੁਝ ਵੀ ਬਣਦਾ ਮੇਰਾ ਕਾਰਜ ਹੋਊਗਾ, ਪੂਰੀ ਇਮਾਨਦਾਰੀ ਨਾਲ ਕਰਾਂਗੇ।
ਮੇਰੇ ਨਾਲ ਮਾਰਕੀਟ ਕਮੇਟੀ ਫਿਲੌਰ ਦੇ ਨਵ ਨਿਯੁਕਤ ਚੇਅਰਮੈਨ ਸੁਖਦੀਪ ਅੱਪਰਾ ਜੀ।